ਸੋ ਸਾਡੇ ਨਾਲ ਉਹ ਨੌਜਵਾਨ ਵੀ ਮੌਜੂਦ ਨੇ ਜਿਹੜੇ ਕਿਤੇ ਨਾ ਕਿਤੇ ਉੱਥੇ ਅੱਗੇ ਤੱਕ ਜਾ ਕੇ ਆਏ ਨੇ।
ਪਹਿਲਾਂ ਪਹਿਲੀ ਲੇਅਰ ਦੇ ਬਲੌਕ ਕੱਢ ਕੇ ਲਿਆਏ ਬਾਹਰ, ਫਿਰ ਉਸ ਤੋਂ ਬਾਅਦ ਦੂਜੀ ਲੇਅਰ, ਉਸ ਤੋਂ ਬਾਅਦ ਕੰਡਿਆਲੀ ਤਾਰ ਲਾਈ ਹੋਈ ਸੀ, ਉਹ ਅਸੀਂ ਬਾਹਰ ਕੱਢ ਕੇ ਆਏ ਹਾਂ ਕੰਡਿਆਲੀ ਤਾਰ। ਇੱਕ ਮੋਟੇ ਸਰੀਏ ਸੀਗੇ ਜਿਹੜੇ ਉੱਪਰੋਂ ਨੁਕੀਲੇ ਕਰਕੇ ਲਾਏ ਹੋਏ ਸੀ, ਉਹ ਸਾਰੇ ਪੱਟ ਕੇ ਸੁੱਟ ਤੇ। ਪਰ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ, ਜਿੱਥੇ ਅੱਧਾ ਮੈਦਾਨ ਫਤਿਹ ਕਰ ਲਿਆ, ਇਹ ਵੀ ਸਾਡੇ ਵਾਸਤੇ ਕੋਈ ਨਹੀਂ ਹੈਗਾ। ਉਦੋਂ ਜਦੋਂ ਇਹ ਅਥਰੂ ਗੈਸ ਦੇ ਗੋਲੇ ਚੱਲਦੇ ਆ, ਅੱਖਾਂ ਨੂੰ ਤਾਂ ਇਹ ਸਾਹ ਨੂੰ ਵੀ, ਕਿਉਂਕਿ ਇਹਨਾਂ ਦੀ ਜਿਹੜੀ ਡੇਟ ਆ ਅੱਸੀ ਪਰਸੈਂਟ ਐਕਸਪਾਇਰੀ ਡੇਟ ਦੇ ਆ। ਅੱਗੇ ਇਹਨਾਂ ਨੇ ਜੋ ਪਾਣੀ ਦੀ ਬੁਛਾਰ ਕੀਤੀ ਹੈ, ਇਹਨਾਂ ਨੇ ਅੱਗੇ ਬੁਲਾਏ ਸੀਗੇ, ਕਹਿੰਦੇ ਤੁਸੀਂ ਅੱਗੇ ਆ ਜਾਓ, ਅੱਗੇ ਤੱਕ ਆ ਜਾਓ। ਉਹਨਾਂ ਦਾ ਥੱਲੇ ਉਹਦੇ ਵਿੱਚ ਮੈਂ ਲੱਗਦਾ ਇਹੋ ਜਿਹਾ ਐਸਿਡ ਪਾਇਆ ਹੋਇਆ ਵੀ ਉਹਨਾਂ ਦੇ ਪੈਰਾਂ 'ਚ ਚਮਰਾਟ, ਪੈਰਾਂ ਦੇ ਵਿੱਚ ਛਾਲੇ ਤੱਕ ਹੋ ਗਏ। ਗੋਲੀਆਂ ਵੀ ਚਲਾਈਆਂ ਇਹਨਾਂ ਨੇ, ਕਈਆਂ ਦੀ ਅੱਖਾਂ ਫਟ ਗਈਆਂ, ਕਈਆਂ ਦੇ ਨੱਕ 'ਚ ਵੱਜੀ, ਮੱਥੇ 'ਚ ਵੱਜੀ, ਗੋਲੀਆਂ ਦੇ ਖੋਲ ਹੁਣ ਤੱਕ ਮੌਜੂਦ ਆ। ਜੇ ਇਹ ਹਾਰ ਨਹੀਂ ਮੰਨਦੇ, ਹਾਰ ਅਸੀਂ ਵੀ ਨਹੀਂ ਮੰਨਦੇ, ਅਸੀਂ ਵੀ ਡਟ ਕੇ ਖੜੇ ਆ। ਅਕਾਲ ਤਖਤ ਸਾਹਿਬ ਤੋਂ ਅਰਦਾਸ ਕੀਤੀ ਹੋਈ ਕਦੇ ਵਿਅਰਥ ਨਹੀਂ ਜਾਂਦੀ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ shambhu border ਤੇ ਮੌਜੂਦ ਹਾਂ। ਤਸਵੀਰਾਂ ਤੁਹਾਨੂੰ ਸਵੇਰ ਤੋਂ ਹੀ ਸਿੱਧੀਆਂ ਦਿਖਾ ਰਿਹਾ ਕਿ ਹੁਣ ਸ਼ਾਮ ਦਾ ਵਕਤ ਹੋ ਗਿਆ, ਪਰ ਜਿਹੜੀ ਕਿਤੇ ਨਾ ਕਿਤੇ ਤਣਾਅਪੂਰਨ ਮਾਹੌਲ ਆ ਉਹ ਉਵੇਂ ਦਾ ਹੀ ਆ। ਇੱਕ ਪਾਸੇ haryana ਪੁਲਿਸ ਪੁਲਿਸ ਪ੍ਰਸ਼ਾਸਨ ਅਤੇ ਦੂਜੇ ਪਾਸੇ ਕਿਸਾਨ ਨੇ, ਵੱਡੀ ਗਿਣਤੀ 'ਚ ਨੌਜਵਾਨ ਨੇ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਬਿਲਕੁਲ ਅੱਗੇ ਜਿੱਥੇ ਟੋਲ ਗੇਟ ਪੰਜ ਸੌ ਮੀਟਰ ਆ, ਉੱਥੇ ਜਿਹੜੇ ਕਿਤੇ ਨਾ ਕਿਤੇ ਅਥਰੂ ਗੈਸ ਦੇ ਗੋਲੇ ਨੇ ਉਹ ਵੱਡੀ ਗਿਣਤੀ 'ਚ ਦਾਗੇ ਜਾ ਰਹੇ ਨੇ, ਕਿਉਂਕਿ ਜਿਹੜੀ ਪੂਰੀ ਨੌਜਵਾਨਾਂ ਦੀ ਭੀੜ ਆ ਜਾਂ ਕਿਸਾਨ ਨੇ, ਉਹ ਜਦੋਂ ਟੋਲ ਗੇਟ ਪੰਜ ਸੌ ਮੀਟਰ ਜਿੱਥੇ ਲਿਖਿਆ ਹੋਇਆ ਉੱਥੇ ਪਹੁੰਚਦੇ ਨੇ ਤਾਂ ਨਾਲ ਦੀ ਨਾਲ ਅਥਰੂ ਗੈਸ ਦੇ ਵੱਡੀ ਗਿਣਤੀ 'ਚ ਗੋਲੇ ਪੁਲਿਸ ਵੱਲੋਂ ਦਾਗੇ ਜਾਂਦੇ ਨੇ। ਅਤੇ ਲਗਾਤਾਰ ਕਿਉਂਕਿ ਗੈਸ ਇੰਨੀ ਖਤਰਨਾਕ ਆ ਕਿ ਅੱਖਾਂ 'ਚ ਪੈਂਦੀ ਆ, ਸਾਹ ਲੈਣ ਦੀ ਮੁਸ਼ਕਲ ਆਉਂਦੀ ਆ। ਉਸ ਤੋਂ ਬਾਅਦ ਜਿਹੜੇ ਨੌਜਵਾਨ ਨੇ ਉਹ ਪਿੱਛੇ ਆਉਂਦੇ ਨੇ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਗੋਲੇ ਕਿਸ ਤਰ੍ਹਾਂ ਅਥਰੂ ਗੈਸ ਦੇ ਸੁੱਟੇ ਜਾ ਰਹੇ ਨੇ ਲਗਾਤਾਰ। ਬਾਈ ਜੀ ਉਰੀ ਅੱਗੇ ਪਹੁੰਚੇ ਵੀ, ਬਹੁਤ ਬੈਰੀਕੇਡਿੰਗ ਉਹਨਾਂ ਨੇ ਤੋੜੀ, ਜਿਹੜੀ ਕਿਤੇ ਨਾ ਕਿਤੇ ਸੀਮਿੰਟਡ ਕੰਧਾਂ ਬਣਾਈਆਂ ਹੋਈਆਂ ਸੀ ਉਹ ਟਰੈਕਟਰਾਂ ਨਾਲ ਲੈ ਕੇ ਆਏ। ਸੋ ਸਾਡੇ ਨਾਲ ਉਹ ਨੌਜਵਾਨ ਵੀ ਮੌਜੂਦ ਨੇ ਜਿਹੜੇ ਕਿਤੇ ਨਾ ਕਿਤੇ ਉੱਥੇ ਅੱਗੇ ਤੱਕ ਜਾ ਕੇ ਆਏ ਨੇ ਜਿੱਥੇ ਸੀਮਿੰਟਡ ਕੰਧਾਂ ਬਣਾਈਆਂ ਹੋਈਆਂ ਸੀ। ਬਾਈ ਜੀ ਉਰੀ ਮੌਜੂਦ ਨੇ, ਉਹ ਜਾ ਕੇ ਨੇ। ਵੀਰ ਜੀ ਕੀ ਨਾਮ ਆ?
ਜੀ ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਅੱਛਾ ਮਨਦੀਪ ਜੀ, ਕਿੱਥੇ ਕੁ ਤੱਕ ਗਏ ਹੋ ਤੁਸੀਂ? ਪਹਿਲਾਂ ਜਿਹੜੀਆਂ ਸੀਮਿੰਟਡ ਕੰਧਾਂ ਨੇ ਤੁਸੀਂ ਉਹ ਲੈ ਕੇ ਆਏ ਹੋ ਟਰੈਕਟਰਾਂ ਤੇ?
ਭਾਜੀ ਦੇਖੋ, ਪਹਿਲਾਂ ਸਾਡੇ ਤੋਂ ਪਹਿਲਾਂ ਤਿੰਨ ਲਾਈਨਾਂ ਟਰੈਕਟਰਾਂ ਦੀ ਸੀਗੀਆਂ, ਅਸੀਂ ਤਿੰਨ ਲੇਅਰ 'ਚ ਗਏ ਸੀਗੇ। ਤਿੰਨ ਲੇਅਰ 'ਚ ਤਿੰਨ barricade, ਮਤਲਬ ਇਹਨਾਂ ਨੇ ਜਿਹੜੀ ਸੀਮੈਂਟਡ ਬਲੋਕ ਆ ਉਹ ਲਾਏ ਹੋਏ ਸੀ। ਪਹਿਲਾਂ ਪਹਿਲੀ ਲੇਅਰ ਦੇ ਬਲੋਕ ਕੱਢ ਕੇ ਲਿਆਏ ਬਾਹਰ, ਫਿਰ ਉਸ ਤੋਂ ਬਾਅਦ ਦੂਜੀ ਲੇਅਰ, ਉਸ ਤੋਂ ਬਾਅਦ ਕੰਡਿਆਲੀ ਤਾਰ ਲਾਈ ਹੋਈ ਸੀ, ਉਹ ਅਸੀਂ ਬਾਹਰ ਕੱਢ ਕੇ ਆਏ ਹਾਂ ਕੰਡਿਆਲੀ ਤਾਰ। ਜਿਹੜੀ ਲਾਸਟ ਲੇਅਰ ਆ ਇਹਦੇ ਵਿੱਚ ਇਹਨਾਂ ਨੇ ਕੰਕਰੀਟ ਸੀਮੈਂਟ ਵਗੈਰਾ ਭਰ ਕੇ ਉਹ ਕੀਤੀ ਹੋਈ ਹੈ, ਜੋ ਕਿ ਉਹ ਛੋਟੇ ਟਰੈਕਟਰਾਂ ਨਾਲ ਹਜੇ ਪੋਸੀਬਲ ਨਹੀਂ ਹੈਗਾ ਵੀ ਅਸੀਂ ਕੋਸ਼ਿਸ਼ ਬੜੀ ਕੀਤੀ ਆ ਵੀ ਉਹਨਾਂ ਨਾਲ ਅਸੀਂ ਨਹੀਂ ਉਖਾੜ ਪਾਏ।
ਠੀਕ ਹੈ। ਹੂੰ
ਉਹਦੇ ਹੁਣ ਸਾਡੇ ਪਿੱਛੋਂ ਆ ਰਹੇ ਆ, ਕਿਉਂਕਿ ਪਿੱਛੇ ਰਾਹ ਸਾਰਾ ਬਲੋਕ ਆ, ਬਲੋਰ ਬਲੋਕ ਰਾਹ ਕਰਕੇ ਉਹਨਾਂ ਨੂੰ ਹਜੇ ਅੱਗੇ ਆਉਣ ਦਾ ਥੋੜਾ ਟਾਈਮ ਲੱਗ ਰਿਹਾ।
ਜੀ
ਟਾਈਮ ਜਦੋਂ ਉਹ ਅੱਗੇ ਆ ਗਏ, ਕੋਈ ਸ਼ੱਕ ਨਹੀਂ ਹੈਗਾ, ਚਾਰ ਤਿੰਨ ਇੱਕ ਉਹ ਲਹਿਰ ਰਹਿ ਗਈ, ਤਿੰਨ ਲਹਿਰਾਂ ਪਿੱਛੇ ਆ, ਕਰ ਦਾਂਗੇ ਅਸੀਂ ਸਾਰਾ ਫਤਿਹ ਕਰ ਦਾਂਗੇ।
ਠੀਕ ਹੈ। ਯਾਨੀ ਕਿ ਸਭ ਤੋਂ ਸਭ ਤੋਂ ਖਤਰਨਾਕ ਲੇਅਰ ਆ ਜਿਹੜੀ ਕਿੱਲ ਲੱਗੇ ਹੋਏ ਨੇ ਵੀ ਵੱਡੇ ਵੱਡੇ, ਜਿੱਥੇ ਕਿਤੇ ਨਾ ਕਿਤੇ ਟਾਇਰ ਚੜ੍ਹਨਗੇ ਟਰੈਕਟਰਾਂ ਦੇ, ਕਿ ਉੱਥੇ ਨਾਲ ਦੀ ਨਾਲ ਪੈਂਚਰ ਹੋ ਜਾਣਗੇ, ਟਾਇਰ ਫਟ ਜਾਣਗੇ।
ਹਾਂਜੀ ਹਾਂ, ਦੇਖੋ ਜੀ ਕਿੱਲ ਕਿੱਲਾਂ ਦੀ ਤਾਂ ਗੱਲ ਆ, ਤੁਸੀਂ ਉਰੇ ਦੇਖੋ ਹਰੇਕ ਦੇ ਹੱਥ 'ਚ ਆ, ਉਹ ਕਿੱਲਾ ਨਹੀਂ, ਮੈਂ ਕਹਿੰਦਾ ਇੱਕ ਮੋਟੇ ਸਰੀਏ ਸੀਗੇ ਜਿਹੜੇ ਉੱਪਰੋਂ ਨੁਕੀਲੇ ਕਰਕੇ ਲਾਏ ਹੋਏ ਸੀ, ਉਹ ਸਾਰੇ ਪੱਟ ਕੇ ਸੁੱਟ ਤੇ।
ਜੀ ਠੀਕ ਹੈ।
ਉਹ ਪੱਟ ਤੇ ਉਹਦਾ ਕੋਈ ਇਸ਼ੂ ਨਹੀਂ ਹੈਗਾ, ਬਟ ਉਸ ਤੋਂ ਅੱਗੇ ਜਿਹੜੇ ਬਲੋਕ ਆ, ਉਹ ਬਲੋਕ ਸੀਮਿੰਟ ਨਾਲ ਵਿੱਚ ਮਤਲਬ ਫਿਕਸ ਕਰਕੇ ਬਣਾਏ ਹੋਏ ਆ, ਜਿਹੜੇ ਛੋਟੇ ਮੋਟੇ ਔਜ਼ਾਰਾਂ ਨਾਲ ਲਾ ਲਈਏ ਜਾਂ ਹੱਥਾਂ ਨਾਲ, ਉਹ ਪੋਸੀਬਲ ਨਹੀਂ ਹੈਗੇ।
ਠੀਕ ਹੈ।
ਪਰ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ, ਜਿੱਥੇ ਅੱਧਾ ਮੈਦਾਨ ਫਤਿਹ ਕਰ ਲਿਆ, ਇਹ ਵੀ ਸਾਡੇ ਵਾਸਤੇ ਕੋਈ ਨਹੀਂ ਹੈਗਾ, ਥੋੜੇ ਚਿਰਾਂ 'ਚ ਇਹ ਵੀ ਅਸੀਂ ਫਤਿਹ ਕਰ ਲਾਂਗੇ।
ਬਿਲਕੁਲ। ਜਿਹੜੇ ਅਥਰੂ ਗੈਸ ਦੇ ਗੋਲੇ ਨੇ ਉਹ ਕਾਫੀ ਖਤਰਨਾਕ ਨੇ, ਜਿਵੇਂ ਤੁਹਾਡੀਆਂ ਅੱਖਾਂ 'ਚੋਂ ਪਾਣੀ, ਸਾਹ ਲੈਣ 'ਚ ਮੁਸ਼ਕਲ, ਮਤਲਬ ਉੱਥੋਂ ਨਿਕਲਣਾ ਪੈਂਦਾ ਫਿਰ ਕੋਈ ਵੀ ਹੋਵੇ ਚਾਹੇ ਨੌਜਵਾਨ ਹੋਣਾ।
ਹਾਂਜੀ ਹਾਂਜੀ ਹਾਂਜੀ। ਦੇਖੋ ਰੀਜ਼ਨ ਇਹ ਆ ਵੀ ਉਦੋਂ ਜਦੋਂ ਇਹ ਅਥਰੂ ਗੈਸ ਦੇ ਗੋਲੇ ਚੱਲਦੇ ਆ, ਅੱਖਾਂ ਨੂੰ ਤਾਂ ਇਹ ਸਾਹ ਨੂੰ ਵੀ, ਕਿਉਂਕਿ ਇਹਨਾਂ ਦੀ ਜਿਹੜੀ ਡੇਟ ਆ ਅੱਸੀ ਪਰਸੈਂਟ ਐਕਸਪਾਇਰੀ ਡੇਟ ਦੇ ਆ, ਜੋ ਕਿ ਇਹਨਾਂ 'ਚ ਹਾਰਮਫੁਲ ਕੈਮੀਕਲ ਮੈਂ ਲੱਗਦਾ ਕੈਮੀਕਲ ਪਾਏ ਹੋਏ ਆ। ਅੱਗੇ ਇਹਨਾਂ ਨੇ ਜੋ ਪਾਣੀ ਦੀ ਬੁਛਾਰ ਕੀਤੀ ਆ, ਇਹਨਾਂ ਨੇ ਅੱਗੇ ਬੁਲਾਏ ਸੀਗੇ, ਕਹਿੰਦੇ ਤੁਸੀਂ ਅੱਗੇ ਆ ਜਾਓ, ਅੱਗੇ ਤੱਕ ਆ ਜਾਓ। ਉਹਨਾਂ ਦਾ ਥੱਲੇ ਉਹਦੇ ਵਿੱਚ ਮੈਂ ਲੱਗਦਾ ਇਹੋ ਜਿਹਾ ਐਸਿਡ ਪਾਇਆ ਹੋਇਆ ਵੀ ਉਹਨਾਂ ਦੇ ਪੈਰਾਂ 'ਚ ਚਮਰਾਟ, ਪੈਰਾਂ ਦੇ ਵਿੱਚ ਛਾਲੇ ਤੱਕ ਹੋ ਗਏ।
ਠੀਕ ਹੈ।
ਉਹ ਪਿੰਕ ਕਲਰ ਦਾ ਕੋਈ ਕੈਮੀਕਲ ਆ, ਉਹਦੇ ਵਿੱਚ ਪਾਣੀ ਵਿੱਚ ਪਾ ਕੇ ਇਹਨਾਂ ਨੇ ਰਾਤ ਕੱਲ੍ਹ ਵੀ ਪੂਰੀ ਇਹਨਾਂ ਨੇ ਬੁਛਾਰ ਕੀਤੀ ਆ।
ਠੀਕ ਹੈ।
ਬਟ ਜੋ ਮਰਜ਼ੀ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਚਾ ਤਾਨਾਸ਼ਾਹੀ ਸਰਕਾਰ ਆ, ਜਿੰਨਾ ਜ਼ੋਰ ਲਾਣਗੇ, ਜਬੇ ਬਾਣ ਲੱਗ ਗਿਓ ਤਵੇ ਰੋਜ਼ ਆਗਿਓ। ਮੈਂ ਤਾਂ ਹਰ ਵਾਰ ਇਹ ਕਹਿਣਾ, ਜਿੰਨਾ ਤਸ਼ੱਦਦ ਕਰਨਗੇ ਉਹਨਾਂ ਸਾਡੇ ਨੌਜਵਾਨਾਂ 'ਚ ਜੋਸ਼ ਭਰੇਗਾ।
ਠੀਕ ਹੈ।
ਅਸੀਂ ਤਾਂ ਪਿੱਛੇ ਆ, ਫੇਰ ਵੀ ਅਸੀਂ ਤਾਂ ਅੱਗੇ ਨਹੀਂ, ਸਾਡੇ ਤਾਂ ਬਜ਼ੁਰਗੇ ਮਾਣ ਨਹੀਂ, ਜਿੰਨੇ ਸਾਡੇ ਬਜ਼ੁਰਗ ਆ ਉਹ ਆਪ ਹੀ ਖੁਦ ਅੱਗੇ, ਹੁਣ ਵੀ ਸਾਰੇ ਸਾਡੇ ਬਜ਼ੁਰਗ ਆ ਉਹ ਅੱਗੇ ਖੜੇ ਆ। ਹੁਣ ਜਿਹੜੇ ਇਹਨਾਂ ਦੇ ਗੋਲੇ ਆ ਉਹ ਵੀ ਅਸੀਂ ਨੇਸਤੋਂ ਨਬੂਤ ਕਰਦੇ ਆ।
ਬਿਲਕੁਲ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਜਿਹੜੇ ਅਥਰੂ ਗੈਸ ਦੇ ਗੋਲੇ ਨੇ ਲਗਾਤਾਰ ਕਿਵੇਂ ਸੁੱਟੇ ਜਾ ਰਹੇ ਨੇ, ਜਿੱਥੇ ਭੀੜ ਵੱਧਦੀ ਆ ਉੱਥੇ ਗੋਲਿਆਂ ਤੇ ਗੋਲੇ ਆ ਰਹੇ ਨੇ ਅਤੇ ਉਸ ਤੋਂ ਬਾਅਦ ਸਾਹ ਲੈਣ ਦੀ ਮੁਸ਼ਕਲ ਆਉਂਦੀ ਹੈ, ਬਹੁਤ ਦਿੱਕਤਾਂ ਆਉਂਦੀਆਂ ਨੇ। ਫਿਰ ਜਿਹੜੇ ਕਿਸਾਨ ਆਗੂ ਨੇ, ਨੌਜਵਾਨ, ਉਹ ਪਿੱਛੇ ਹਟਦੇ ਨੇ। ਲਗਾਤਾਰ ਜਿਹੜੀਆਂ ਤਸਵੀਰਾਂ ਨੇ, ਜਾਣੀ ਕਿ ਅਥਰੂ ਗੈਸ ਦੇ ਜਿਹੜੇ ਗੋਲੇ ਨੇ ਉਹ ਭਾਰੂ ਪੈ ਰਹੇ ਨੇ, ਕੋਈ ਬੈਰੀਗੇਡਿੰਗ ਭਾਰੂ ਨਹੀਂ ਪਈ, ਕੋਈ ਸੀਮਿੰਟਡ ਕੰਧਾਂ ਭਾਰੂ ਨਹੀਂ ਪਈਆਂ। ਗੱਲ ਉਹੀ ਆ ਬਾਈ ਜੀ, ਕੰਧਾਂ ਕੁੰਧਾਂ ਤਾਂ ਸਾਰੀਆਂ ਤੁਸੀਂ ਸਾਈਡ ਤੇ।
ਨਾ ਜੀ ਨਾ, ਸਾਰੀਆਂ ਸਾਈਡ ਤੇ ਕਰਤੀਆਂ, ਸਾਡੇ ਵਾਸਤੇ ਕੋਈ ਇਹ ਉਹ ਨਹੀਂ ਹੈਗਾ। ਗੋਲੇ ਗਾਲੇ ਵੀ ਸਾਡੇ ਕਰਕੇ ਇਹ ਸਾਡੇ ਵਾਸਤੇ ਕੋਈ ਸਾਨੂੰ ਰੋਕ ਨਹੀਂ ਸਕਦੇ। ਬਟ ਇਹ ਆ ਵੀ ਅਸੀਂ ਸ਼ਾਂਤੀਮਈ ਪ੍ਰਦਰਸ਼ਨ ਆ, ਪਹਿਲਾਂ ਵੀ ਸ਼ਾਂਤੀਮਈ ਰਿਹਾ, ਅਸੀਂ ਕੋਈ ਟਕਰਾਅ ਨਹੀਂ ਚਾਹੁੰਦੇ।
ਜੀ
ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰ ਰਹੇ ਹਾਂ ਵੀ ਕਿਸੇ ਨੇ ਅੱਗੇ ਨਹੀਂ ਵਧਣਾ, ਅੱਗੇ ਉਹਨਾਂ ਨਾਲ ਕੋਈ ਬਹਿਸ ਨਹੀਂ ਕਰਨੀ, ਕੋਈ ਗਾਲੀ ਗਲੋਚ ਨਹੀਂ ਕਰਨੀ, ਆਪਣੇ ਸ਼ਾਂਤਮਈ ਤਰੀਕੇ ਨਾਲ ਜਿੰਨਾ ਪੋਸੀਬਲ ਹੁੰਦਾ, ਜਿੱਥੇ ਤੱਕ ਹੁੰਦਾ, ਅਸੀਂ ਉਹ ਆਪਣਾ ਕਬਜ਼ਾ ਕਰੀ ਜਾ ਰਹੇ ਹਾਂ ਅੱਗੇ ਤੋਂ।
ਠੀਕ ਹੈ। ਵੈਸੇ ਇੱਕ ਅਨਾਉਂਸਮੈਂਟ ਵੀ ਹੋ ਰਹੀ ਹੈ, ਕਹਿ ਰਹੇ ਨੇ ਕਿ ਹੁਣ ਆਪਾਂ ਪਿੱਛੇ ਹਟੀਏ ਕਿਉਂਕਿ ਰਾਤ ਹੋ ਗਈ, ਕਿ ਉਸ ਤੋਂ ਬਾਅਦ ਆਪਾਂ ਦੇਖਾਂਗੇ ਸਵੇਰੇ ਕੋਈ ਐਂ ਦੀ ਪਲੈਨਿੰਗ, ਜਿਵੇਂ ਆਗੂਆਂ ਦੀ ਪਲੈਨਿੰਗ ਆਊ ਉਵੇਂ ਕਰਨਾ ਤੁਸੀਂ ਸਾਰਾ ਸਿਸਟਮ।
ਦੇਖੋ ਇਹ ਤਾਂ ਕੁਛ ਆਗੂ ਵਿੱਚੋਂ ਕਹਿੰਦੇ ਆ ਵੀ ਪਿੱਛੇ ਹਟੋ, ਹਜੇ ਪਿੱਛੋਂ ਕੋਈ ਇਹੋ ਜਿਹੀ ਕਾਲ ਨਹੀਂ ਆਈ ਵੀ ਪਿੱਛੇ ਹਟੀਏ, ਜਾਂ ਪਿੱਛੇ ਹਟਣ ਦਾ ਤਾਂ ਕੋਈ ਕੰਮ ਨਹੀਂ ਬਣਦਾ।
ਸਾਰੀ ਰਾਤ ਚਾਹੇ ਇੱਕ ਦਿਨ ਲੱਗੇ, ਦੋ ਦਿਨ ਲੱਗੇ, ਖੜੇ ਆ ਇੱਥੇ ਡਟ ਕੇ ਖੜੇ ਆ।
ਠੀਕ ਹੈ,
ਜਿੰਨਾ ਇਹਨਾਂ ਨੂੰ ਤਸ਼ੱਦਦ ਕਰਨਾ, ਗੋਲੀਆਂ ਵੀ ਚਲਾਈਆਂ ਇਹਨਾਂ ਨੇ, ਕਈਆਂ ਦੀ ਅੱਖਾਂ ਫਟ ਗਈਆਂ, ਕਈਆਂ ਦੇ ਨੱਕ 'ਚ ਵੱਜੀ, ਮੱਥੇ 'ਚ ਵੱਜੀ, ਗੋਲੀਆਂ ਦੇ ਖੋਲ ਹੁਣ ਤੱਕ ਮੌਜੂਦ ਆ। ਤੇ ਇਹਨਾਂ ਨੇ ਬਲਾਸਟ ਕੀਤੇ ਜਿਨ੍ਹਾਂ ਦੇ ਵਿੱਚ ਮੈਂ ਕਹਿੰਦਾ ਉਹ ਵਿੱਚ ਛਰਰੇ ਟਾਈਪ ਦੇ ਕੁਝ ਪਾਏ ਹੋਏ ਸੀ, ਉਹ ਅੱਖਾਂ ਦੇ ਵਿੱਚ ਵੱਜੇ ਆ, ਗੱਡੀਆਂ ਦੇ ਸ਼ੀਸ਼ੇ ਭੱਜੇ, ਟਰੈਕਟਰਾਂ ਦੇ ਰੇੜੀ ਗੇਟਰਾਂ 'ਚ ਇਹਨਾਂ ਨੇ ਗੋਲੀਆਂ ਮਾਰੀਆਂ।
ਠੀਕ ਹੈ
ਮਤਲਬ ਜਿੰਨਾ ਤਸ਼ੱਦਦ ਕਰਨਾ ਇਹ ਵੱਧ ਤੋਂ ਵੱਧ ਕਰ ਰਹੇ ਆ। ਜੇ ਇਹ ਹਾਰ ਨਹੀਂ ਮੰਨਦੇ, ਹਾਰ ਅਸੀਂ ਵੀ ਨਹੀਂ ਮੰਨਦੇ, ਅਸੀਂ ਵੀ ਡਟ ਕੇ ਖੜੇ ਆ।
ਜੀ,
ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਥਾਪੜਾ ਅਕਾਲ ਤਖਤ ਸਾਹਿਬ ਤੋਂ ਅਰਦਾਸ ਕੀਤੀ ਹੋਈ ਕਦੇ ਵਿਅਰਥ ਨਹੀਂ ਜਾਂਦੀ।
ਠੀਕ ਹੈ।
ਜਦੋਂ ਕਿਸੇ ਤਾਨਾਸ਼ਾਹ ਰਾਜ ਦਾ ਪਤਨ ਹੋਣਾ ਹੁੰਦਾ ਹੈ ਤਾਂ ਉਹ ਆਪਣੀ ਹੱਦ ਤੋਂ ਵੱਧ ਤਸ਼ੱਦਦ ਤੇ ਉਤਰ ਆਉਂਦੇ ਆ। ਮੈਂ ਸੋਚਦਾ ਹੁਣ ਇਹਨਾਂ ਦਾ ਜੋ ਪਤਨ ਦਾ ਕਾਰਨ ਆ ਇਹੀ ਬਣੇਗਾ। ਸਾਰੀ ਦੁਨੀਆ ਇਹਨਾਂ ਦਾ ਦੇਖ ਰਹੀ ਆ, ਜੋ ਇਹਨਾਂ ਨੇ ਤਾਨਾਸ਼ਾਹੀ ਰਵੱਈਆ ਅਪਣਾਇਆ ਹੋਇਆ, ਇਹ ਜ਼ਿਆਦਾ ਟਾਈਮ ਨਹੀਂ ਟਿਕਦਾ ਹੈਗਾ।
ਬਿਲਕੁਲ। ਜੇ ਪਿਛਲੇ ਸਾਲ ਦੀ ਜਦੋਂ ਪਹਿਲਾਂ ਪ੍ਰਦਰਸ਼ਨ ਹੋਇਆ shambhu border ਤੇ, ਇੰਨਾ ਤਸ਼ੱਦਦ ਤਾਂ ਉਦੋਂ ਹੋਇਆ ਨਹੀਂ ਸੀ ਸਟਾਰਟ ਕੇ, ਅੱਜ ਤਾਂ ਹੱਦਾਂ ਪਾਰ ਨੇ ਸਾਰੀਆਂ।
ਨਹੀਂ ਜੀ, ਇਹਨਾਂ ਹੱਦਾਂ ਪਾਰੇ ਤਾਂ ਮੈਂ ਸੋਚਦਾ ਵੀ ਇਹ ਇੰਡੀਅਨ ਸਰਕਾਰ ਘੱਟ ਕਹਿ ਲਓ, ਮੈਂ ਸੋਚਦਾ ਹੁਣ ਉਹ ਇਹ ਔਰੰਗਜ਼ੇਬ ਰਾਜ ਹੈ। ਇਹ ਜਿਵੇਂ ਔਰੰਗਜ਼ੇਬ ਨੇ ਕੀਤਾ ਸੀ ਵੀ ਮੈਂ ਸਾਰੇ ਜੋ ਇੰਡੀਆ ਨੂੰ ਆ, ਸਾਰੀ ਦੁਨੀਆ ਨੂੰ ਮੈਂ ਮੁਸਲਮਾਨ ਬਣਾ ਲੈਣਾ। ਸੋ ਇਹਨਾਂ ਨੇ ਸੋਚਦਾ ਵੀ ਅਸੀਂ ਸਾਰਿਆਂ ਨੂੰ ਕਾਰਪੋਰੇਟ ਦੇ ਹੱਥਾਂ ਵਿੱਚ ਦੇ ਦੇਣਾ, ਅਸੀਂ ਕੋਈ ਵੀ ਇੰਡੀਪੈਂਡੈਂਟ ਨਹੀਂ ਰਹਿਣ ਦੇਣਾ। ਖੇਤੀ ਆ ਭਾਵੇਂ ਕੁਝ ਵੀ ਹੈ, ਜਾਇਲੋ ਫਾਰਮ ਲਾਏ ਜਾ ਰਹੇ ਹੈ। ਤੇ ਕਿ ਮੈਂ ਸੋਚਦਾ ਜੋ ਅੱਗੇ ਦੁਕਾਨਦਾਰ ਆ ਉਹਨਾਂ ਦੀ ਵੀ ਦੁਕਾਨਾਂ ਤੇ ਥੋੜੇ ਟਾਈਮ 'ਚ ਪਹਿਲਾਂ ਇਹਨਾਂ ਨੇ ਇੱਕ ਟਰਾਇਲ ਕੀਤਾ ਸੀਗਾ ਜਿਸ 'ਚ ਇਹਨਾਂ ਨੇ ਅਡਾਨੀ ਅੰਬਾਨੀ ਨੇ ਆਪਣੀ ਕੁਝ ਕਹਿੰਦਾ ਗੋਡਾਊਨ ਵਗੈਰਾ ਕੁਝ ਇਹੋ ਜਿਹੇ ਬਣਾਏ ਸੀ ਵੀ ਇੱਕ ਟਰਾਇਲ ਦਿੱਤਾ ਸੀ ਵੀ ਅਸੀਂ ਇਹਨਾਂ ਨੂੰ ਕਿਵੇਂ ਟੇਕ ਓਵਰ ਕਰ ਸਕਦੇ ਹਾਂ।
ਠੀਕ ਹੈ,
ਕਿਉਂਕਿ ਜਦੋਂ ਕਰੋਨਾ ਆਇਆ ਸੀ, ਕਰੋਨਾ ਵਿੱਚ ਹਰ ਚੀਜ਼ ਬੰਦ ਸੀ, ਉਰੇ ਤੱਕ ਲੋਕਾਂ ਦੇ ਸਾਹ ਵੀ ਬੰਦ ਹੋ ਗਏ ਸੀ। ਇੱਕ ਖੇਤੀ ਇਹੀ ਜਿਹਾ ਸਾਧਨ ਸੀਗਾ ਜਿਹੜਾ ਨਹੀਂ ਬੰਦ ਹੋ ਸਕਿਆ, ਜਿਹਨੇ ਲੋਕਾਂ ਨੂੰ ਬਚਾਇਆ, ਲੋਕਾਂ ਦਾ ਢਿੱਡ ਭਰਿਆ।
ਠੀਕ ਹੈ,
ਹੁਣ ਇਹਨਾਂ ਨੇ ਕਾਰਪੋਰੇਟਰ ਨੇ ਉਹਦੇ ਉੱਪਰ ਅੱਖ ਰੱਖੀ ਹੋਈ ਆ ਕਿ ਅਸੀਂ ਜਿਵੇਂ ਮਰਜ਼ੀ ਕਰੀਏ ਲੋਕਾਂ ਨੂੰ ਇਹਨਾਂ ਜ਼ਮੀਨਾਂ ਤੋਂ ਖਾਲੀ ਕਰਕੇ ਕਾਬਜ਼ ਕਰੀਏ ਤਾਂ ਕਿ ਇਹਨਾਂ ਦੇ ਅਸੀਂ ਹੱਥ ਵੱਢ ਦਈਏ।
ਬਿਲਕੁਲ। ਹੁਣ ਨਿਸ਼ਾਨਾ ਦਿੱਲੀ ਬਾਰਡਰ ਹੀ ਨੇ, ਬਸ ਦਿੱਲੀ ਬਾਰਡਰਾਂ ਤੇ ਪਹੁੰਚਣੀ ਪਹੁੰਚਣਾ।
ਦੇਖੋ, ਦਿੱਲੀ ਬਾਰਡਰ ਮੇਨ ਸੈਂਟਰ ਦੀ ਸਰਕਾਰ ਦਿੱਲੀ ਬੈਠੀ ਹੈ, ਸਾਡਾ ਪ੍ਰਧਾਨ ਮੰਤਰੀ ਦਿੱਲੀ ਹੈ, ਸਾਡਾ ਖੇਤੀਬਾੜੀ ਮੰਤਰੀ ਦਿੱਲੀ ਹੈ। ਕਿਉਂਕਿ ਦਿੱਲੀ ਜਾਣਾ ਸਾਡਾ ਕੋਈ ਪਹਿਲਾਂ ਮਕਸਦ ਨਹੀਂ ਸੀ, ਨਾ ਕੋਈ ਚਾਹੁੰਦਾ ਵੀ ਆਪਣੇ ਘਰਾਂ ਨੂੰ ਛੱਡ ਕੇ, ਆਪਣੇ ਬੱਚਿਆਂ ਨੂੰ ਛੱਡ ਕੇ ਦਿੱਲੀ ਦੀਆਂ ਬਰੂਹਾਂ ਤੇ ਜਾਈਏ। ਆਪਣੀ ਖੇਤੀਬਾੜੀ, ਹਜੇ ਤਾਂ ਖੇਤੀਬਾੜੀ ਦਾ ਕੰਮ ਅੱਧਾ ਪਿਆ, ਉਹ ਵੀ ਸਾਡਾ ਵਿੱਚੇ ਵਿਚਾਲੇ ਛੱਡਿਆ। ਬਟ ਜਦੋਂ ਤਸ਼ੱਦਦ ਹੋਣ ਲੱਗ ਗਿਆ, ਜਦੋਂ ਸਾਨੂੰ ਝੂਠੇ ਵਾਅਦੇ ਕੀਤੇ ਗਏ, ਸਾਡੇ ਜੋ ਕੌਲ ਕੀਤੇ ਗਏ ਉਹਨਾਂ ਕੌਲ ਦੇ ਉੱਪਰ ਕੋਈ ਖਰੇ ਨਹੀਂ ਉਤਰੇ, ਤਾਂ ਸਾਨੂੰ ਦੁਬਾਰੇ ਹਥਿਆਰ ਚੱਕਣੇ ਪੈ ਗਏ। ਸਾਨੂੰ ਸਾਡੀ ਮਜਬੂਰੀ ਬਾਤ ਚੱਕਣੇ ਪਏ। ਕਿਸੇ ਦਾ ਦਿਲ ਨਹੀਂ ਕਰਦਾ ਹੈਗਾ ਕਿਤੇ ਜਾ ਕੇ ਆਪਣਾ ਗੋਲੀਆਂ ਖਾਣ ਦਾ ਜਾਂ ਕਿਤੇ ਅੱਗੇ ਐਵੇਂ ਖੜਨ ਦਾ।
ਠੀਕ ਹੈ,
ਇਹ ਸਾਡੀ ਅੰਦਰ ਦੀ ਜ਼ਮੀਰ ਆ ਨਾ, ਜਦੋਂ ਜ਼ਮੀਰ ਦੇ ਉੱਪਰ ਅਟੈਕ ਹੋਏ ਫੇਰ ਬੰਦਾ ਕੁਝ ਨਹੀਂ ਦੇਖਦਾ ਹੈਗਾ, ਬੱਚੇ ਘਰੇ ਛੱਡ ਕੇ।
ਠੀਕ ਹੈ। ਜਾਣੀ ਕਿ ਇਕੱਠ ਦੇਖ ਰਹੇ ਹਾਂ, ਇਕੱਠ ਤਾਂ ਲਗਾਤਾਰ ਵੱਧਦਾ ਜਾ ਰਿਹਾ, ਜਿਵੇਂ ਇੱਥੇ ਦਾ ਦੇਖੀਏ ਨੌਜਵਾਨ ਜਾਂ ਹੋਰ।
ਹਾਂਜੀ ਹਾਂਜੀ, ਇਕੱਠ ਮੈਂ ਸੋਚਦਾ ਅੱਗੇ shambhu ਤੋਂ ਲੈ ਕੇ ਅੱਗੇ ਰਾਜਪੁਰੇ ਤੱਕ ਇਕੱਠ ਹੈ।
ਇਕੱਠ ਵੱਧ ਤੋਂ ਵੱਧ ਹੁੰਦਾ ਜਾ ਰਿਹਾ, ਬਟ ਅਸੀਂ ਪਹਿਲ ਕਦੇ ਨਹੀਂ ਕਰਦੇ, ਨਾ ਪਹਿਲ ਕੀਤੀ ਆ।
ਠੀਕ ਹੈ।
ਹੁਣ ਵੀ ਇੰਨਾ ਤਸ਼ੱਦਦ ਕੀਤਾ ਜਾ ਰਿਹਾ, ਬਟ ਅਸੀਂ ਪਹਿਲ ਨਹੀਂ ਕਰ ਰਹੇ। ਪਰ ਜਿੰਨਾ ਜ਼ੁਲਮ ਇਹਨਾਂ ਨੂੰ ਕਰਨਾ ਕਰਨ ਦੋ, ਅਸੀਂ ਵੀ ਸੱਚੇ ਪਾਤਸ਼ਾਹ ਦਾ ਓਟ ਆਸਰਾ ਲਿਆ ਹੋਇਆ, ਅਸੀਂ ਵੀ ਅੱਗੇ ਵੱਧਦੇ ਜਾਵਾਂਗੇ।
ਬਿਲਕੁਲ ਜੀ। ਸੋ ਨੌਜਵਾਨ ਨੇ, ਇਹ ਉਹ ਨੌਜਵਾਨ ਨੇ ਜਿਹੜੇ ਟਰੈਕਟਰ ਲੈ ਕੇ ਉੱਥੇ ਜਿਹੜੀਆਂ ਕੰਧਾਂ ਬਣਾਈਆਂ ਹੋਈਆਂ ਸੀ ਵੱਡੀਆਂ ਵੱਡੀਆਂ ਬਜਰੀ ਦੀਆਂ ਸੀਮੈਂਟਡ ਕੰਧਾਂ, ਉਹਨਾਂ ਨੂੰ ਟੋਚਨ ਪਾ ਕੇ ਲੈ ਕੇ ਆਏ ਨੇ ਅਤੇ ਉਸ ਤੋਂ ਬਾਅਦ ਅਥਰੂ ਗੈਸ ਦੇ ਗੋਲੇ ਇਸ ਤਰ੍ਹਾਂ ਸੁੱਟੇ ਗਏ, ਇਸ ਤਰ੍ਹਾਂ ਦਾਗੇ ਗਏ ਕਿ ਵੱਡੀ ਗਿਣਤੀ 'ਚ ਮਿੰਟਾਂ ਸਕਿੰਟਾਂ ਬਾਅਦ ਬਹੁਤ ਜਿੱਧਰ ਭੀੜ ਵਧੀ ਉਧਰ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਅਤੇ ਉਸ ਤੋਂ ਬਾਅਦ ਜਿਹੜੇ ਨੌਜਵਾਨ ਨੇ ਕਦੇ ਅੱਗੇ ਕਦੇ ਪਿੱਛੇ, ਮਤਲਬ ਐ ਚੱਲਦੀ ਆ ਜੱਦੋ-ਜਹਿਦ ਚੱਲ ਰਹੀ ਆ। ਅਤੇ ਹੁਣ ਦੇਖਣਾ ਹੋਵੇਗਾ ਕਿ ਕਹਿ ਰਹੇ ਨੇ ਕਿ ਦਿੱਲੀ ਬਾਰਡਰਾਂ ਤੇ ਜਾਣਾ ਹੀ ਜਾਣਾ, shambhu border ਨੂੰ ਕ੍ਰਾਸ ਕਰਨਾ ਹੀ ਕਰਨਾ। ਆਉਣ ਵਾਲੇ ਸਮੇਂ 'ਚ ਕਦੋਂ ਕ੍ਰਾਸ ਕਰਨਗੇ, ਕਿਵੇਂ ਦੇ ਹਾਲਾਤ ਬਣਦੇ ਨੇ, ਪਰ ਤਕਰੀਬਨ ਤਣਾਅਪੂਰਨ ਹਾਲਾਤ ਨੇ। ਹੁਣ ਅਥਰੂ ਗੈਸ ਦੇ ਗੋਲੇ ਲਗਾਤਾਰ ਸੁੱਟੇ ਜਾ ਰਹੇ ਨੇ। ਆਕਾਸ਼ ਮਾਹੀ ਨਾਲ Amandeep Singh Majha, Central Punjab T V, Shambhu border.